ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Deol Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਜੀ ਇੱਕ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਸੂਟ ਜਿਹੜੇ ਆਪਾਂ ਲੈ ਕੇ ਆਏ ਤੁਹਾਡੇ ਲਈ, ਸੌਰੀ, ਸਮਰ ਲਈ ਲੈ ਕੇ ਆਏ ਹਾਂ ਕਿ ਗਰਮੀ ਵਾਲੇ ਸੂਟ ਜਾਂ ਹੋਣਗੇ। ਬਹੁਤ ਜ਼ਿਆਦਾ ਵਧੀਆ ਕਲੈਕਸ਼ਨ ਹੋਊਗੀ। ਔਰਗੈਂਜਾ ਦਾ ਸਟੱਫ ਹੋਊਗਾ, ਪਿਓਰ ਸੌਫਟ ਔਰਗੈਂਜਾ ਦਾ। ਤੁਸੀਂ ਜਿੱਦਾਂ ਮਰਜ਼ੀ ਸਮਰ 'ਚ ਵੀਅਰ ਕਰ ਸਕਦੇ ਹੋਗੇ। ਵਰਕ ਵਾਲੇ ਸੂਟ ਹੋਣਗੇ। ਦੂਸਰੇ ਨੰਬਰ ਤੇ ਤੁਹਾਡੀ ਰੇਂਜ 'ਚ ਰਹਿਣ ਵਾਲੇ ਨੇ। ਜਿੱਦਾਂ ਕੋਈ ਆਪਾਂ ਨੂੰ ਸਮਰ 'ਚ ਕੋਈ ਫੰਕਸ਼ਨ ਆ ਜਾਂਦਾ, ਉਹਦੇ ਲਈ ਬਹੁਤ ਜ਼ਿਆਦਾ ਬੈਸਟ ਕਲੈਕਸ਼ਨ ਆ ਗਈ। ਬਾਕੀ ਰੇਂਜ ਆਪਾਂ ਨੇ ਬਹੁਤ ਜ਼ਿਆਦਾ ਘਟਾ ਕੇ ਰੱਖੀ ਹੋਈ ਹੈਗੀ ਇਹ ਸੂਟਾਂ ਦੀ, ਕਿਉਂਕਿ ਆਪਾਂ ਆਫਰ ਤੇ ਹੀ ਲਾਏ ਹੋਏ ਨੇ ਸਾਰੇ ਸੂਟ। ਇਹਨਾਂ ਦੇ ਵਿੱਚ ਤੁਹਾਨੂੰ ਕੋਈ ਵੀ ਸੂਟ ਪਸੰਦ ਆ, ਆਪਣਾ ਜਿਹੜਾ ਪੇਮੈਂਟ ਦਾ ਮੈਥਡ ਹੈਗਾ ਉਹ ਆਨਲਾਈਨ ਰਹਿਣ ਵਾਲਾ। ਆਨਲਾਈਨ ਪੇਮੈਂਟ ਕਰਕੇ ਤੁਸੀਂ ਆਪਣਾ ਕੋਈ ਵੀ ਸੂਟ ਡਨ ਕਰ ਸਕਦੇ ਹੋ ਤੇ ਆਪਣੇ ਘਰ ਤੱਕ ਮੰਗਵਾ ਸਕਦੇ ਹੋ। ਆਪਣਾ ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਇਹ ਵੀ ਆਪਾਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਦੇ ਹਾਂ। ਪਲੀਜ਼ ਕੋਈ ਵੀ ਭੈਣ ਕੈਸ਼ ਔਨ ਡਿਲੀਵਰੀ ਨੂੰ ਫੋਨ ਨਾ ਕਰਿਓ, ਸਿਰਫ ਆਨਲਾਈਨ ਪੇਮੈਂਟ ਕਰਕੇ ਟੈਨਸ਼ਨ ਫ੍ਰੀ ਤੁਸੀਂ ਜਿੱਦਾਂ ਆਪਣਾ ਮਰਜ਼ੀ ਆਰਡਰ ਦੇ ਸਕਦੇ ਹੋਗੇ ਤੇ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋ। ਚਲੋ ਜੀ, ਤੁਹਾਡਾ ਬਹੁਤਾ ਟਾਈਮ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਆਪਾਂ ਤੁਹਾਨੂੰ ਦੱਸ ਦਈਏ, ਕਿਸੇ ਵੀ ਮੇਰੀ ਭੈਣ ਨੇ ਆਪਣੇ ਮਨਪਸੰਦ ਦੇ ਫੈਬਰਿਕ ਤੇ ਵਰਕ ਲੈਣਾ ਤਾਂ ਤੁਸੀਂ ਸਾਡੇ ਤੋਂ ਉਹ ਵੀ ਲੈ ਸਕਦੇ ਹੋ। ਇਹਨਾਂ ਤੋਂ ਇਲਾਵਾ ਤੁਸੀਂ ਸਾਡੇ ਕੋਲੋਂ ਕੋਈ ਹੋਰ ਹੈਂਡ ਵਰਕ ਦਾ ਪੀਸ ਲੈਣਾ, ਬਹੁਤ ਜ਼ਿਆਦਾ ਕੁਆਂਟੀਟੀ 'ਚ ਆਪਣੇ ਕੋਲੇ ਹੈਂਡ ਵਰਕ ਦੇ ਪੀਸ ਆਏ ਹੋਏ ਨੇ, ਤਾਂ ਤੁਸੀਂ ਆਪਣੇ ਪਰਸਨਲ ਨੰਬਰ ਤੇ ਸਾਤੋਂ ਪਿੱਕਾਂ ਪਵਾ ਕੇ ਉਹਨਾਂ 'ਚੋਂ ਵੀ ਕੋਈ ਸਿਲੈਕਟ ਕਰ ਸਕਦੇ ਹੋਗੇ। ਚਲੋ ਜੀ, ਬਹੁਤਾ ਟਾਈਮ ਤੁਹਾਡਾ ਨਾ ਲੈਂਦੇ ਹੋਏ ਕਰਦੇ ਹਾਂ। ਆਪਣੇ ਕੋਲੇ ਆਇਆਗਾ, ਇਹ ਆਇਆ ਬਲੈਕ ਤੇ, ਜੈਡ ਬਲੈਕ ਸੂਟ ਆਗਾ, ਬਹੁਤ ਜ਼ਿਆਦਾ ਸੋਹਣਾ ਬਲੈਕ ਕਲਰ ਆ ਜਿਹੜਾ ਕਈ ਭੈਣਾਂ ਦੀ, ਚਾਹੇ ਵਿੰਟਰ ਹੋਵੇ ਚਾਹੇ ਸਮਰ ਹੋਵੇ, ਕਈ ਭੈਣਾਂ ਦਾ ਬਹੁਤ ਜ਼ਿਆਦਾ ਫੇਵਰੇਟ ਕਲਰ ਹੁੰਦਾਗਾ। ਇਹਦੀ ਆਪਾਂ ਡਿਜ਼ਾਈਨਿੰਗ ਸਾਰੀ ਤੁਹਾਨੂੰ ਚੈੱਕ ਕਰਵਾਉਂਦੇ ਆਂਗੇ। ਸਾਰਾ ਇਹਦੇ ਤੇ ਜਿਹੜਾ ਵਰਕ ਦਿੱਤਾ ਹੋਇਆਗਾ ਉਹ ਆਰੀ ਦਾ ਦਿੱਤਾ ਹੋਇਆਗਾ। ਬਹੁਤ ਜ਼ਿਆਦਾ ਵਧੀਆ ਸੌਫਟ ਥ੍ਰੈਡ ਯੂਜ਼ ਕੀਤਾ ਹੋਇਆਗਾ ਇਹਦੇ ਤੇ, ਚੈੱਕ ਕਰ ਸਕਦੇ ਹੋ ਤੁਸੀਂ। ਆ ਇਹਦਾ ਘੇਰਾ ਦਿੱਤਾ ਹੋਇਆਗਾ ਇਹਨਾਂ ਨੇ, ਘੇਰੇ ਤੇ ਆਉਣਗੇ ਆਹ ਵਾਲੇ ਫਲਾਰ, ਚੈੱਕ ਕਰ ਸਕਦੇ ਹੋ। ਬਹੁਤ ਜ਼ਿਆਦਾ ਹੈਵੀ ਕੰਮ ਕੀਤਾ ਹੋਇਆ ਸੂਟ ਤੇ, ਬਿਲਕੁਲ ਸੌਫਟ ਵਰਕ, ਸੌਫਟ ਥ੍ਰੈਡ ਨਾਲ ਵਰਕ ਕੀਤਾ ਹੋਇਆ। ਐਦਾਂ ਨਹੀਂ ਹੋਊਗਾ ਜਿਵੇਂ ਗਰਮੀ ਆ ਰਹੀ ਹੈ ਹੁਣ ਬਹੁਤ ਜ਼ਿਆਦਾ, ਕੋਈ ਇਹਦੇ ਵਿੱਚ ਕੋਈ ਚੁਭਣ ਹੋਊਗੀ, ਐਦਾਂ ਕੁਛ ਨਹੀਂ ਹੈਗਾ। ਚੈੱਕ ਕਰ ਸਕਦੇ ਹੋ ਤੁਸੀਂ। ਆਹ ਵਾਲਾ ਇਹਦੀ ਦਿੱਤੀ ਹੋਈ ਆ ਨੈਕ ਲਾਈਨ, ਨੈਕ ਲਾਈਨ ਤੇ ਬਹੁਤ ਵਧੀਆ ਕੰਮ ਕੀਤਾ ਹੋਇਆ ਹੈਗਾ। ਸੈਂਟਰ ਪੈਨਲ ਜਾ ਰਹੇ ਨੇ ਇਹਦੇ ਨਾਲ। ਇਹਦਾ ਦੁਪੱਟਾ ਵੀ ਤੁਹਾਨੂੰ ਦਿਖਾਵਾਂਗੇ, ਸੂਟ ਨਾਲੋਂ ਜ਼ਿਆਦਾ ਵਧੀਆ ਇਹਦਾ ਬਣਿਆ ਹੋਇਆ ਹੈਗਾ ਦੁਪੱਟਾ। ਆਹ ਵਾਲੇ ਆਉਣੇ ਨੇ ਇਹਦੇ ਬਾਜੂ ਤੇ ਵਰਕ। ਇਹਦੇ ਵਿੱਚ ਹੈਂਡ ਵਰਕ ਕੁਛ ਬਹੁਤਾ ਨਹੀਂ ਯੂਜ਼ ਕੀਤਾ ਹੋਇਆ, ਜਿੱਦਾਂ ਹੁਣ ਸਮਰ ਕਲੈਕਸ਼ਨ ਆ ਰਹੀ ਹੈਗੀ, ਇਹਦੇ ਵਿੱਚ ਸਿਰਫ ਵਾਈਟ ਮੋਤੀ ਯੂਜ਼ ਕੀਤੇ ਹੋਏ ਨੇ ਤੇ ਇੱਕ ਥੋੜ੍ਹੀ ਜਿਹੀ ਸਿੱਪੀ ਦਾ ਵਰਕ ਕੀਤਾ ਹੋਇਆ ਗਾ। ਬਾਕੀ ਸਾਰਾ ਕੰਮ ਥ੍ਰੈਡ ਦਾ ਹੀ ਹੈਗਾ, ਗੋਲਡਨ ਥ੍ਰੈਡ ਯੂਜ਼ ਕੀਤਾ ਹੋਇਆ। ਆਹ ਮਿਲਣੇ ਨੇ ਤੁਹਾਨੂੰ ਇਹਦੇ ਬਾਟਮ ਤੇ ਵਰਕ, ਆਹ ਵਾਲੀ ਬਾਟਮ ਤੇ ਵਰਕ ਮਿਲੂਗਾ, ਚੈੱਕ ਕਰ ਸਕਦੇ ਹੋਗੇ। ਆਲ ਓਵਰ 5 ਮੀਟਰ ਸੂਟ ਰਹਿਣ ਲੱਗਾ ਇਹ ਵਾਲਾ।
ਚੈੱਕ ਕਰ ਸਕਦੇ ਹੋ। ਇਹਦਾ ਜਿਹੜਾ ਦੁਪੱਟਾ ਗਾ ਉਹ ਇਦੋਂ ਵੀ ਜ਼ਿਆਦਾ ਪਿਆਰਾ ਗਾ। ਸੇਮ ਫੈਬਰਿਕ ਦਾ ਦੁਪੱਟਾ ਮਿਲਣਾ ਗਾ ਤੁਹਾਨੂੰ, ਔਰਗੈਂਜਾ ਦਾ ਹੀ ਸੂਟ ਆ, ਔਰਗੈਂਜਾ ਦਾ ਹੀ ਤੁਹਾਨੂੰ ਮਿਲਣਾ। ਇਹਦੇ ਨਾਲ ਰੱਖਿਆ ਹੋਇਆ ਦੁਪੱਟਾ, ਦੁਪੱਟੇ ਤੇ ਵੀ ਬਹੁਤ ਹੈਵੀ ਕੰਮ ਕੀਤਾ ਹੋਇਆ। ਆਹ ਵਾਲੇ ਇਹਦੇ ਫਲਾਰ ਆਉਣਗੇ ਖੁੰਝਿਆਂ ਤੇ ਦੁਪੱਟੇ ਦੇ, ਸਾਰੀ ਬੇਲ ਮਿਲੂਗੀ ਫੋਰ ਸਾਈਡ। ਚੈੱਕ ਕਰ ਸਕਦੇ ਹੋ, ਬਹੁਤ ਹੈਵੀ ਵਰਕ ਕੀਤਾ ਹੋਇਆ ਦੁਪੱਟੇ ਤੇ ਵੀ। ਐਦਾਂ ਦੀ ਡਿਜ਼ਾਈਨਿੰਗ ਆਉਣੀ ਆ ਇਹਦੇ ਦੁਪੱਟੇ ਤੇ। ਦੁਪੱਟੇ ਤੇ ਮਿਲਣੀ ਆ ਇਹਦੀ। ਲੜ ਸਾਰੇ ਕੱਢੇ ਹੋਏ ਨੇ, ਆਹ ਲੜਾਂ ਤੇ ਵਰਕ ਮਿਲੂਗਾ ਤੇ ਇਹਦੇ ਵਿੱਚ ਵੀ ਵਰਕ ਮਿਲਣਾ। ਇਦਾਂ ਦੀ ਡਿਜ਼ਾਈਨਿੰਗ ਕਰਕੇ ਇਹਦੇ ਲਹਿਰੀਏ ਟਾਈਪ ਆਹ ਵਾਲਾ ਇਹਦੇ ਵਿੱਚ ਵਰਕ ਦਿੱਤਾ ਹੋਇਆਗਾ। ਬਹੁਤ ਜ਼ਿਆਦਾ ਹੈਵੀ ਕੰਮ ਕੀਤਾ ਹੋਇਆਗਾ, ਚੈੱਕ ਕਰ ਸਕਦੇ ਹੋਗੇ। ਇਹਦਾ ਜਿਹੜਾ ਸੂਟ ਦਾ ਰੇਟ ਹੈਗਾ ਉਹ 3000 ਰੁਪਈਆ ਰਹਿਣ ਲੱਗਾ। 3000 ਚ ਮਿਲਣਾ ਤੁਹਾਨੂੰ ਇਹ ਵਾਲਾ ਸੂਟ। ਅਗਲਾ ਜਿਹੜਾ ਸੂਟ ਆ ਗਿਆ, ਇਹ ਵੀ ਆਪਣਾ ਬੁਟੀਕ ਪੀਸ ਆ ਗਿਆ, ਬਹੁਤ ਜ਼ਿਆਦਾ ਵਧੀਆ ਤਿਆਰ ਕੀਤਾ ਹੋਇਆਗਾ। ਇਹਦੇ ਤੁਹਾਨੂੰ ਫਰੰਟ ਤੇ ਵੀ ਵਰਕ ਮਿਲੂਗਾ, ਤੁਹਾਨੂੰ ਬੈਕ ਤੇ ਵੀ ਵਰਕ ਮਿਲੂਗਾ। ਚੈੱਕ ਕਰਾਉਂਦੇ ਆਪਾਂ ਖੋਲ ਕੇ ਤੁਹਾਨੂੰ ਪੀਸ, ਕਿੱਦਾਂ ਦੀ ਪੀਸ ਦੀ ਲੁੱਕ ਆ ਰਹੀ ਹੈਗੀ। ਆਹ ਵਾਲਾ ਬਣਿਆ ਹੋਇਆ ਇਹਦਾ V shape neck, V shape neck ਦੇ ਨਾਲ ਆਹ ਵਾਲੇ ਬਣੇ ਹੋਏ ਨੇ ਇਹਦੇ ਘੇਰੇ ਤੇ ਦੋ ਫਲਾਵਰ। ਇਹਦਾ ਸਾਰਾ ਹੈਂਡ ਵਰਕ ਦਾ ਕੰਮ ਕੀਤਾ ਹੋਇਆ, ਕੱਟ ਦਾਣਾ ਲਾਇਆ ਹੋਇਆ, ਸਿੱਪੀ ਲਾਈ ਹੋਈ ਆ, ਮੋਤੀ ਲਾਇਆ ਹੋਇਆ, ਸਾਰਾ ਤੁਸੀਂ ਚੈੱਕ ਕਰ ਸਕਦੇ ਹੋ। ਆਹ ਵਾਲੀ ਡਿਜ਼ਾਈਨਿੰਗ ਹੈਗੀ ਇਹਦੀ ਅੰਬੀਆਂ ਵਾਲੀ। ਇਹ ਇਹਦਾ ਫਰੰਟ ਤਿਆਰ ਕੀਤਾ ਹੋਇਆਗਾ ਤੇ ਸੇਮ ਆ ਗਈ ਇਹਦੀ ਬੈਕ, ਸੇਮ ਇਹਦੀ ਬੈਕ ਮਿਲਣੀ ਹੈਗੀ ਤੁਹਾਨੂੰ। ਇਹ ਵੀ ਤੁਹਾਨੂੰ ਬਹੁਤ ਜ਼ਿਆਦਾ ਘੱਟ ਪ੍ਰਾਈਸ ਤੇ ਮਿਲ ਜਾਣਾ ਸੂਟ, ਜਿਹੜੇ ਹਿਸਾਬ ਨਾਲ ਇਹਦਾ ਕੰਮ ਆ। ਜੇ ਤੁਸੀਂ ਆਪ ਔਨ ਆਰਡਰ ਤਿਆਰ ਕਰਵਾਵੋਗੇ, ਬਿਲਕੁਲ ਨਹੀਂ ਤੁਹਾਨੂੰ ਸੂਟ ਮਿਲਣਾ ਹੈਗਾ ਆ ਰੇਟ। ਗਰਮੀਆਂ ਲਈ ਬਹੁਤ ਜ਼ਿਆਦਾ ਵਧੀਆ ਸੂਟ ਨੇ ਇਹ। ਗਰਮੀਆਂ 'ਚ ਜਿਵੇਂ ਤੁਹਾਨੂੰ ਕੋਈ ਫੰਕਸ਼ਨ ਆ ਜਾਂਦਾ। ਜਿਹੜੀ ਇਹਦੇ ਨਾਲ ਨੈਚੁਰਲ ਕਰੇਪ ਦੀ ਬਾਟਮ ਲੱਗੀ ਹੋਈ ਹੈ, ਇਹ ਵੀ ਬਹੁਤ ਜ਼ਿਆਦਾ ਵਧੀਆ ਲੱਗੀ ਹੋਈ ਹੈ। ਬਿਲਕੁਲ ਲਾਈਟ weight natural crepe ਆ, 60 ਗ੍ਰਾਮ ਵਾਲੀ। ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਵਧੀਆ ਗੀ। ਇਹਦੇ ਨਾਲ ਜਿਹੜਾ ਦੁਪੱਟਾ ਰੱਖਿਆ ਹੋਇਆ, ਉਹ ਵੀ ਰੱਖਿਆ ਹੋਇਆ ਪਿਓਰ ਔਰਗੈਂਜਾ ਦਾ। ਦੁਪੱਟੇ ਦਾ ਵਰਕ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਨੇ ਆ। ਇਹ ਲਾਈਟ ਲਵੈਂਡਰ ਜਿਹੇ ਸ਼ੇਡ ਤੇ, ਜਿਵੇਂ ਪਰਪਲ ਜਿਹਾ ਕਹਿ ਦਿੰਦੇ, ਉਦਾਂ ਦਾ ਕਲਰ ਆ ਗਿਆ। ਆਹ ਵਾਲਾ ਆ ਗਿਆ ਇਹਦਾ ਦੁਪੱਟਾ। ਦੁਪੱਟੇ ਤੇ ਟੂ ਸਾਈਡ ਤੁਹਾਨੂੰ ਹੈਵੀ ਵਰਕ ਮਿਲੂਗਾ, ਐਦਾਂ ਵਿੱਚ ਬੂਟੀਆਂ ਮਿਲਣਗੀਆਂ, ਕੱਟ ਵਰਕ ਮਿਲੂਗਾ। ਚੈੱਕ ਕਰ ਸਕਦੇ ਹੋ, ਦੁਪੱਟਾ ਬਹੁਤ ਜ਼ਿਆਦਾ ਸੋਹਣਾ ਗਾ।
ਇਹਦਾ ਵੀ ਜਿਹੜਾ ਸੂਟ ਦਾ ਰੇਟ ਆ ਉਹ 3000 ਰੁਪਈਆ ਰਹਿਣ ਵਾਲਾ ਗਾ। ਜਿਹੜੀ ਮੇਰੀਆਂ ਭੈਣਾਂ ਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਕਰ ਸਕਦੇ ਹੋਗੇ। ਇਹਦੇ ਵਿੱਚ ਆਪਣੇ ਕੋਲੇ ਸੈਕੰਡ ਕਲਰ ਜਿਹੜਾ ਆ ਗਿਆ, ਉਹ ਡਾਰਕ ਪਰਪਲ ਸ਼ੇਡ ਤੇ ਆ ਗਿਆ। ਸੇਮ ਕਲਰ ਆ, ਡਿਜ਼ਾਈਨਿੰਗ ਦੋ ਕਲਰ ਇਹ ਤਿਆਰ ਕਰਵਾਏ ਨੇ ਆਪਾਂ ਨੇ। ਚੈੱਕ ਕਰ ਸਕਦੇ ਹੋ ਤੁਸੀਂ। ਨੈਕ ਬਣਿਆ ਹੋਇਆ ਇਹਦਾ, ਆਹ ਵਾਲਾ ਇਹਦਾ ਆਊਗਾ ਘੇਰਾ। ਸਿੱਪੀ ਮੋਤੀ ਕੱਟ ਦੇਣਾ ਸਾਰਾ ਯੂਜ਼ ਕੀਤਾ ਹੋਇਆ ਇਹਦੇ ਵਿੱਚ, ਚੈੱਕ ਕਰੋ। ਆਹ ਆ ਜਾਣੀ ਇਹਦੀ ਨੈਕ ਲਾਈਨ ਤੇ ਆਹ ਬੈਕ ਤੇ ਆਉਣਾ ਇਹਦਾ ਫਰੰਟ। ਫਰੰਟ ਵੀ ਸੇਮ ਦੀ ਤਰ੍ਹਾਂ ਤਿਆਰ ਮਿਲਣਾ ਤੁਹਾਨੂੰ। ਬਾਟਮ ਮਿਲਣੀ ਹੈ ਨਾਲ ਨੈਚੁਰਲ ਕਰੇਪ ਦੀ, ਪਿਓਰ 100% ਪਿਓਰ ਆ ਗਈ ਇਹ। ਨਾਲ ਮਿਲਣਾ ਤੁਹਾਨੂੰ ਆਪਾਂ ਹੈਂਡ ਵਰਕ ਪੀਸਾਂ ਨਾਲ ਲਾਈ ਆ। ਕਿਸੇ ਵੀ ਮੇਰੀ ਭੈਣ ਨੂੰ ਇਹਨਾਂ ਸੂਟਾਂ ਦੀ ਰਿਕੁਆਇਰਮੈਂਟ ਆ, ਚਾਹੇ ਫੋਰਨ ਤੋਂ ਨੇ ਚਾਹੇ ਪੰਜਾਬ ਤੋਂ ਨੇ, ਤਾਂ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ। ਫੋਰਨ ਤੋਂ ਨੇ ਭੈਣਾਂ, ਉਹ ਕਿਸੇ ਵੀ ਪ੍ਰਕਾਰ ਦੇ ਹੋਰ ਨਾਲ ਬੁਟੀਕ ਪੀਸ ਐਡ ਕਰਵਾ ਕੇ ਤੁਸੀਂ ਸਾਨੂੰ ਆਰਡਰ ਦੇਣਾ ਤਾਂ ਤੁਸੀਂ ਉਹ ਵੀ ਦੇ ਸਕਦੇ ਹੋ, ਕਿਉਂਕਿ ਆਪਣੇ ਕੋਲੇ ਹੈਂਡ ਵਰਕ ਦੇ ਬਹੁਤ ਜ਼ਿਆਦਾ ਪੀਸ ਪਏ ਨੇ, ਸੋਹਣੇ ਸੋਹਣੇ ਡਿਜ਼ਾਈਨਾਂ 'ਚ ਪਏ ਨੇ। ਤੁਸੀਂ ਵੀਡੀਓ ਕਾਲ ਤੇ ਸਿਲੈਕਟ ਕਰ ਸਕਦੇ ਹੋਗੇ। ਰੇਟ ਹੈਗਾ ਜਿਹੜਾ ਆਪਣਾ ਬਹੁਤ ਜ਼ਿਆਦਾ ਘੱਟ ਰੱਖਿਆ ਹੋਇਆ। ਜੇ ਤੁਸੀਂ ਆਮ ਕਿਸੇ ਵੀ ਬੁਟੀਕ ਨੂੰ ਇਹਨਾਂ ਸੂਟਾਂ ਦਾ ਪੀਸਾਂ ਦਾ ਆਰਡਰ ਦਵੋਗੇ ਤਾਂ ਤੁਹਾਨੂੰ ਆਹ ਰੇਟ 'ਚ ਕਿਸੇ ਨੇ ਵੀ ਤਿਆਰ ਨਹੀਂ ਕਰਕੇ ਦੇਣੇ ਹੈਗੇ, ਕਿਉਂਕਿ ਇਹਨਾਂ ਤੇ ਜਿਹੜਾ ਕੰਮ ਆ ਬਹੁਤ ਜ਼ਿਆਦਾ ਵਧੀਆ ਕੀਤਾ ਹੋਇਆ ਗਾ। ਚੈੱਕ ਕਰ ਸਕਦੇ ਹੋ, ਆਪਾਂ ਨੇੜੇ ਤੋਂ ਦਿਖਾ ਦਿੰਦੇ ਹਾਂ ਇੱਕ ਵਾਰੀ ਤੁਹਾਨੂੰ। ਬਹੁਤ ਜ਼ਿਆਦਾ ਵਧੀਆ ਪੀਸ ਤਿਆਰ ਹੋਏ ਹੋਏ ਨੇ। ਤੁਸੀਂ ਇਹਨਾਂ ਦੀ ਵਿੱਚ ਸਟਿਚਿੰਗ ਲੈਣੀ ਆ, ਸਾਡੇ ਤੋਂ ਸਟਿਚਿੰਗ ਵੀ ਲੈ ਸਕਦੇ ਹੋ। ਇਹ ਸੀ ਅੱਜ ਵਾਲੀ ਆਪਣੀ ਛੋਟੀ ਜਿਹੀ ਵੀਡੀਓ। ਉਮੀਦ ਕਰਦੇ ਹਾਂ ਤੁਹਾਨੂੰ ਬਹੁਤ ਜ਼ਿਆਦਾ ਵਧੀਆ ਲੱਗੀ ਹੋਊਗੀ, ਕਿਉਂਕਿ ਸੂਟ ਲਾਏ ਨੇ ਜਿਹੜੇ ਆਪਾਂ ਤੁਹਾਡੇ ਬਿਲਕੁਲ ਬਜਟ 'ਚ ਲਾਏ ਨੇ, ਬਹੁਤ ਜ਼ਿਆਦਾ ਹੈਵੀ ਵਰਕ ਵਾਲੇ ਲਾਏ ਨੇ। ਬਾਕੀ ਜੇ ਤੁਸੀਂ ਸਟੱਫ ਦੀ ਗੱਲ ਕਰੋਗੇ ਤਾਂ ਉਹ ਅਸੀਂ ਆਪਣੀ ਜ਼ਿੰਮੇਵਾਰੀ ਤੇ ਦੇਵਾਂਗੇ, ਕਿਉਂਕਿ ਸਟੱਫ ਇਹਨਾਂ ਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ ਹੋਇਆ ਗਾ। ਕੋਈ ਇੱਦਾਂ ਨਹੀਂ ਹੈਗਾ ਵੀ ਤੁਹਾਡਾ ਪੈਸੇ ਲੱਗੇ ਵੇਸਟ ਜਾਣਗੇ, ਇੱਦਾਂ ਕੁਛ ਨਹੀਂ ਹੋਊਗਾ। ਬਹੁਤ ਜ਼ਿਆਦਾ ਵਧੀਆ ਸਟੱਫ ਲੱਗਿਆ ਹੋਇਆ। ਅੱਗੋਂ ਗੱਲ ਇਹ ਆ ਵੀ ਅਸੀਂ ਤੁਹਾਡੀ ਪੇਮੈਂਟ ਪਵਾ ਕੇ ਇਹ ਨਹੀਂ ਹੋਊਗਾ ਵੀ ਤੁਹਾਨੂੰ ਕੂੜਾ ਕਰਕਟ ਹੀ ਭੇਜ ਦਾਂਗੇ, ਇੱਦਾਂ ਕੁਛ ਨਹੀਂ ਹੋਊਗਾ। ਬਹੁਤ ਜ਼ਿਆਦਾ ਵਧੀਆ ਪਿਓਰ ਦੇ ਪੀਸ ਨੇ ਤਿਆਰ ਕਰਵਾਏ ਹੋਏ। ਤੁਸੀਂ ਜਿੱਦਾਂ ਮਰਜ਼ੀ ਟੈਨਸ਼ਨ ਫਰੀ ਸਾਨੂੰ ਆਰਡਰ ਦੇ ਸਕਦੇ ਹੋ ਤੇ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋ। ਚਲੋ ਜੀ, ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਤੁਹਾਨੂੰ ਕੱਲ੍ਹ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਧੰਨਵਾਦ।